ਬਠਿੰਡਾ ਦੇ ਪਿੰਡ ਘੁੱਦਾ ਦੇ ਵਿੱਚ ਬਿਜਲੀ ਦੇ ਸ਼ਾਰਟ ਸਰਕਟ ਦੇ ਨਾਲ ਲੱਗੀ ਅੱਗ। ਕਰੀਬ 80 ਏਕੜ ਫਸਲ ਸੜ ਕੇ ਹੋਈ ਸਵਾਹ। ਬੜੀ ਮੁਸ਼ਕਲ ਦੇ ਨਾਲ ਅੱਗ ਤੇ ਪਾਇਆ ਕਾਬੂ। ਪੰਜਾਬ ਦੇ ਵਿੱਚ ਬਦਲਿਆ ਮੌਸਮ ਦਾ ਮਿਜ਼ਾਜ। ਤੇਜ਼ ਹਵਾਵਾਂ ਦੇ ਨਾਲ ਹੋਈ ਬਾਰਿਸ਼, ਕਈ ਥਾਵਾਂ ਤੇ ਗੜੇਮਾਰੀ ਵੀ। ਪੱਕੀਆਂ ਫਸਲਾਂ ਦਾ ਨੁਕਸਾਨ, ਤਾਪਮਾਨ ਦੇ ਵਿੱਚ ਵੀ ਆਈ ਗਿਰਾਵਟ। ਬਾਰਿਸ਼ ਦੇ ਨਾਲ ਤਬਾਹ ਹੋਈ ਫਸਲ ਦਾ ਮੁਆਵਜ਼ਾ ਦੇਵੇਗੀ ਪੰਜਾਬ ਸਰਕਾਰ। ਫਤਿਹਗੜ੍ਹ ਸਾਹਿਬ ਦੇ ਸੀਐਮ ਮਾਨ ਨੇ ਕੀਤਾ ਐਲਾਨ, ਕਿਹਾ ਇੱਕ ਇੱਕ ਦਾਣੇ ਦੇ ਨੁਕਸਾਨ ਦੀ ਕਰਾਂਗੇ ਭਰਪਾਈ। ਚੰਡੀਗੜ੍ਹ ਦੇ ਵਿੱਚ ਸੀਐਮ ਨੇ ਅਧਿਕਾਰੀਆਂ ਦੀ ਬੁਲਾਈ ਉੱਚ ਪੱਧਰੀ ਬੈਠਕ। ਲੋਕ ਸਭਾ ਚੋਣਾਂ ਦੇ ਲਈ ਮੈਦਾਨ ਦੇ ਵਿੱਚ ਉਤਰੇ ਸੀਐਮ ਮਾਨ, ਮੀਂਹ ਤੇ ਤੂਫਾਨ ਦੇ ਵਿਚਾਲੇ ਫਤਿਹਗੜ੍ਹ ਸਾਹਿਬ ਦੇ ਵਿੱਚ ਕੀਤੀ ਰੈਲੀ। ਮੰਚ ਤੋਂ ਵਰਕਰਾਂ ਨੂੰ ਦਿੱਤਾ ਸੁਨੇਹਾ, ਤੂਫਾਨ ਦੇ ਵਿੱਚ ਵੀ ਮੈਂ ਤੁਹਾਡੇ ਨਾਲ ਖੜਾ ਰਹਾਂਗਾ। ਕੇਜਰੀਵਾਲ ਦੀ ਡਾਕਟਰ ਨਾਲ ਸਲਾਹ ਮਸ਼ਵਰਾ ਕਰਨ ਦੀ ਮੰਗ ਵਾਲੀ ਪਟੀਸ਼ਨ ਤੇ ਫੈਸਲਾ ਸੁਰੱਖਿਅਤ। ਰੋਜ਼ ਐਵਨਿਊ ਕੋਰਟ ਸੋਮਵਾਰ ਨੂੰ ਸੁਣਾਏਗੀ ਫੈਸਲਾ। ਜੇਲ੍ਹ ਪ੍ਰਸ਼ਾਸਨ ਨੇ ਕਿਹਾ ਕੇਜਰੀਵਾਲ ਦਾ ਸ਼ੂਗਰ ਲੈਵਲ ਨਾਰਮਲ, ਦੇ ਰਹੇ ਹਾਂ ਹਰ ਸਹੂਲਤ। ਕੋਰਟ ਨੇ ਜੇਲ੍ਹ ਪ੍ਰਸ਼ਾਸਨ ਤੇ ਈਡੀ ਤੋਂ ਮੰਗਿਆ ਜਵਾਬ। ਆਮ ਆਦਮੀ ਪਾਰਟੀ ਨੇ ਜੇਲ੍ਹ ਦੇ ਵਿੱਚ ਕੇਜਰੀਵਾਲ ਦੀ ਜਾਨ ਨੂੰ ਦੱਸਿਆ ਖਤਰਾ, ਕਿਹਾ ਜੇਲ੍ਹ ਪ੍ਰਸ਼ਾਸਨ, ਐਲਜੀ ਆਫਿਸ ਤੇ ਈਡੀ ਦੇ ਅਧਿਕਾਰੀ ਰਲ ਕੇ ਕਰ ਰਹੇ ਨੇ ਸਾਜ਼ਿਸ਼। ਕੇਜਰੀਵਾਲ ਦੇ ਨਾਲ ਹੋ ਸਕਦਾ ਹੈ ਕਦੇ ਵੀ ਕੋਈ ਹਾਦਸਾ। ਬੀਜੇਪੀ ਦਾ ਸੰਜੇ ਸਿੰਘ ਤੇ ਵੱਡਾ ਇਲਜ਼ਾਮ। ਮਨਜਿੰਦਰ ਸਿੰਘ ਸਿਰਸਾ ਬੋਲੇ, ਸੀਐਮ ਬਣਨ ਦੇ ਚੱਕਰ ਦੇ ਵਿੱਚ ਸੰਜੇ ਸਿੰਘ ਰਚ ਰਹੇ ਨੇ ਖਤਰਨਾਕ ਸਾਜ਼ਿਸ਼। ਸ਼ੂਗਰ ਲੈਵਲ ਵਧਣ ਦੇ ਪਿੱਛੇ ਹੋ ਸਕਦਾ ਸੰਜੇ ਸਿੰਘ ਦਾ ਹੱਥ, ਇਸ ਵੇਲੇ ਉਹਨਾਂ ਦੇ ਕੰਟਰੋਲ ਦੇ ਵਿੱਚ ਹੈ ਜੇਲ੍ਹ ਪ੍ਰਸ਼ਾਸਨ। ਲੋਕ ਸਭਾ ਚੋਣਾਂ ਦੇ ਪਹਿਲੇ ਦੌਰ ਦੀ VOTING ਮੁਕੰਮਲ। 79% ਦੇ ਨਾਲ ਤ੍ਰਿਪੁਰਾ ਸਭ ਤੋਂ ਅੱਗੇ, ਦੂਜੇ ਨੰਬਰ ਤੇ ਪੱਛਮੀ ਬੰਗਾਲ 77% ਹੋਈ VOTING, 40% VOTING ਦੇ ਨਾਲ ਪਛੜ ਗਿਆ ਬਿਹਾਰ। ਅੰਮ੍ਰਿਤਸਰ ਦੇ ਵਿੱਚ ਬੀਜੇਪੀ ਉਮੀਦਵਾਰ ਤਰਨਜੀਤ ਸੰਧੂ ਦਾ ਵਿਰੋਧ ਕਰਨ ਪਹੁੰਚੇ ਕਿਸਾਨਾਂ ਨੂੰ ਪੁਲਿਸ ਨੇ ਰੋਕਿਆ। ਸੜਕ ਤੇ ਧਰਨਾ ਦੇ ਕੇ ਵਾਪਸ ਗਏ ਪ੍ਰਦਰਸ਼ਨਕਾਰੀ ਤਾਂ ਸੰਧੂ ਬੋਲੇ, ਧਰਨਿਆਂ ਦੀ ਥਾਂ ਆ ਕੇ ਮੇਰੇ ਨਾਲ ਗੱਲ ਕਰਨ ਕਿਸਾਨ। ਹਰਿਆਣਾ ਦੇ ਸਾਬਕਾ ਸੀਐਮ ਮਨੋਹਰ ਲਾਲ ਦਾ ਪ੍ਰਦਰਸ਼ਨਕਾਰੀ ਕਿਸਾਨਾਂ ਤੇ ਤਿੱਖਾ ਨਿਸ਼ਾਨਾ। ਭਾਜਪਾ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਕਿਸਾਨਾਂ ਨੂੰ ਦੱਸਿਆ ਸਿਰ ਫਿਰੇ, ਬੋਲੇ ਇਸ ਵਿਰੋਧ ਦਾ ਬੀਜੇਪੀ ਨੂੰ ਹੋ ਰਿਹਾ ਹੈ ਫਾਇਦਾ। ਧਨੌਲਾ ਦੇ ਵਿੱਚ ਸਕੂਲੀ ਬੱਸ ਅਤੇ ਟਰੱਕ ਦੇ ਵਿਚਾਲੇ ਭਿਆਨਕ ਟੱਕਰ, ਚਾਲਕ ਹੈਲਪਰ ਸਮੇਤ 14 ਵਿਦਿਆਰਥੀ ਜ਼ਖਮੀ, ਤੇਜ਼ ਰਫ਼ਤਾਰ ਹੋਣ ਦੇ ਕਾਰਨ ਵਾਪਰਿਆ ਹਾਦਸਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 Punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਬਠਿੰਡਾ ਦੇ ਪਿੰਡ ਘੁੱਦਾ ਦੇ ਵਿੱਚ ਅੱਗ ਲੱਗੀ ਹੈ। 80 ਏਕੜ ਕਣਕ ਤੇ ਫਸਲ ਸੜ ਕੇ ਸਵਾਹ ਹੋ ਗਈ ਹੈ। ਕਣਕ ਦੀ ਫਸਲ 80 ਏਕੜ ਦੇ ਕਰੀਬ ਜੋ ਕਿ ਸੜ ਕੇ ਸਵਾਹ ਹੋ ਗਈ ਹੈ। ਬਿਜਲੀ ਦੇ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਹੈ। ਬੜੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਬਿਜਲੀ ਮਹਿਕਮੇ ਦੇ ਖਿਲਾਫ ਕਿਸਾਨਾਂ ਦਾ ਗੁੱਸਾ ਵੀ ਫੁੱਟਿਆ। ਦਰਅਸਲ ਬਠਿੰਡਾ ਦੇ ਪਿੰਡ ਘੁੱਦਾ ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਜਿਸ ਦੇ ਬਾਅਦ ਅੱਗ ਤੇਜ਼ੀ ਦੇ ਨਾਲ ਜਿਵੇਂ ਅੱਗੇ ਫੈਲੀ ਤੇ 80 ਏਕੜ ਕਣਕ ਦੀ ਫਸਲ ਸੜ ਕੇ ਸਵਾਹ ਹੋ ਗਈ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਵੱਡੀ ਗਿਣਤੀ ਵਿੱਚ ਕਿਸਾਨ, ਸਥਾਨਕ ਵਾਸੀ ਨਜ਼ਰ ਆ ਰਹੇ ਨੇ ਤੇ ਕਿਵੇਂ ਅੱਗ ਤੇਜ਼ੀ ਦੇ ਨਾਲ ਅੱਗੇ ਫੈਲਦੀ ਹੋਈ ਤਸਵੀਰਾਂ ਦੇ ਵਿੱਚ ਵੇਖੀ ਜਾ ਸਕਦੀ ਹੈ, ਕਿਉਂਕਿ ਜਦੋਂ ਵੀ ਕਣਕ ਦੀ ਵਾਢੀ ਦਾ ਸੀਜ਼ਨ ਹੁੰਦਾ ਹੈ ਤੇ ਅਕਸਰ ਅਜਿਹੀਆਂ ਖਬਰਾਂ, ਜਿਹੜੀਆਂ ਤਸਵੀਰਾਂ ਨੇ, ਉਹ ਪੰਜਾਬ ਦੀਆਂ ਵੱਖ-ਵੱਖ ਜਗ੍ਹਾਵਾਂ ਤੋਂ ਸਾਹਮਣੇ ਆਉਂਦੀਆਂ ਨੇ। ਹਾਲਾਂਕਿ ਬਿਜਲੀ ਵਿਭਾਗ ਨੂੰ ਲਗਾਤਾਰ ਅਪੀਲ ਵੀ ਕੀਤੀ ਜਾਂਦੀ ਹੈ ਕਿ ਜਿਹੜੇ ਟਰਾਂਸਫਾਰਮਰ ਨੇ ਉਹਨਾਂ ਦੇ ਨੇੜੇ ਤੋਂ ਕਣਕ ਦੀ ਫਸਲ ਨੂੰ ਵੱਢ ਲਿਆ ਜਾਵੇ, ਕਿਉਂਕਿ ਕਿਸੇ ਤਰ੍ਹਾਂ ਦਾ ਸਪਾਰਕ ਹੁੰਦਾ ਹੈ, ਸ਼ਾਰਟ ਸਰਕਟ ਹੁੰਦਾ ਤੇ ਅੱਗ ਨਾ ਲੱਗੇ। ਪਰ ਇਸ ਦੇ ਵਿਚਾਲੇ ਬਠਿੰਡਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਵੇਂ ਪਿੰਡ ਘੁੱਦਾ ਦੇ ਵਿੱਚ ਅੱਗ ਲੱਗਦੀ ਹੈ ਤੇ ਕਿਸਾਨਾਂ ਦੇ ਵੱਲੋਂ ਖੁਦ ਹੀ ਮੋਰਚਾ ਸੰਭਾਲਿਆ ਜਾਂਦਾ, ਕਿਵੇਂ ਅੱਗ ਬੁਝਾਉਣ ਦੀ ਜਿਹੜੀ ਕਿਸਾਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਸਵੀਰਾਂ ਦੇ ਵਿੱਚ ਵੀ ਵੇਖਿਆ ਜਾ ਸਕਦਾ ਹੈ। ਦਰਅਸਲ ਜਦੋਂ ਇਸ ਤਰ੍ਹਾਂ ਦੀ ਅੱਗ ਲੱਗਦੀ ਹੈ ਤੇ ਕਿਸਾਨਾਂ ਵੱਲੋਂ ਜੋ ਕੋਸ਼ਿਸ਼ ਕੀਤੀ ਜਾਂਦੀ ਹੈ, ਜੋ ਨੇੜੇ ਦਰਖਤ ਹੁੰਦੇ ਨੇ, ਦਰਖਤ ਦੀਆਂ ਟਾਹਣੀਆਂ ਹੁੰਦੀਆਂ, ਛਾਪੇ ਹੁੰਦੇ ਆ, ਉਹਨਾਂ ਦੇ ਨਾਲ ਉਸ ਦੀ ਮਦਦ ਦੇ ਨਾਲ ਇਸ ਤਰੀਕੇ ਦੇ ਨਾਲ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਜਦੋਂ ਤੱਕ ਕੋਸ਼ਿਸ਼ ਕੀਤੀ ਗਈ, ਅੱਗ ਤੇ ਕਾਬੂ ਪਾਇਆ ਗਿਆ। 80 ਏਕੜ ਕਣਕ ਦੀ ਫਸਲ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਚੁੱਕੀ ਸੀ। ਜੇਕਰ ਇਸ ਅੱਗ ਲੱਗਣ ਦੀ ਵਜ੍ਹਾ ਦੇ ਕਾਰਨ ਦੀ ਗੱਲ ਕੀਤੀ ਜਾਵੇ ਤਾਂ ਬਿਜਲੀ ਦਾ ਸ਼ਾਰਟ ਸਰਕਟ ਜਿਹੜਾ ਕਿ ਅੱਗ ਲੱਗਣ ਦੀ ਵਜ੍ਹਾ ਦੱਸੀ ਜਾ ਰਹੀ ਹੈ। ਹਾਲਾਂਕਿ ਬੜੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ, ਪਰ ਬਿਜਲੀ ਮਹਿਕਮੇ ਦੇ ਖਿਲਾਫ ਕਿਸਾਨਾਂ ਦਾ ਗੁੱਸਾ ਵੀ ਫੁੱਟਿਆ। ਬਿਜਲੀ ਮਹਿਕਮੇ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਰੋਸ ਵੀ ਜ਼ਾਹਿਰ ਕੀਤਾ ਗਿਆ। ਤੁਹਾਨੂੰ ਬਠਿੰਡਾ ਦੇ ਪਿੰਡ ਘੁੱਦਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਟਰੈਕਟਰਾਂ ਦੇ ਨਾਲ ਜ਼ਮੀਨ ਨੂੰ ਵਾਹਿਆ ਜਾ ਰਿਹਾ ਹੈ। ਇਹ ਵੀ ਜਦੋਂ ਇਸ ਤਰ੍ਹਾਂ ਦੀ ਅੱਗ ਤੇਜ਼ੀ ਦੇ ਨਾਲ ਅੱਗੇ ਫੈਲਦੀ ਹੈ ਤਾਂ ਉਹਦਾ ਇੱਕ ਇਹ ਵੀ ਹੱਲ ਹੁੰਦਾ ਹੈ ਕਿ ਕਾਲੇ ਜਿਹੜੇ ਕਿ ਵਾਢੀ ਜਿਹੜਾ ਟਰੈਕਟਰ ਦੇ ਨਾਲ ਆ ਉਸ ਜ਼ਮੀਨ ਨੂੰ ਥੋੜ੍ਹੀ ਜਿਹੀ ਜਗ੍ਹਾ ਨੂੰ ਵਾਹ ਦਿੱਤਾ ਜਾਵੇ ਤਾਂ ਜੋ ਜਿਹੜੀ ਤੇਜ਼ੀ ਦੇ ਨਾਲ ਅੱਗੇ ਅੱਗੇ ਫੈਲ ਰਹੀ ਹੈ ਉਸ ਨੂੰ ਰੋਕਿਆ ਜਾ ਸਕੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜ ਭਾਨ ਜੁੜੇ ਹੋਏ ਨੇ। ਸੂਰਜ, ਕੀ ਕੋਈ ਜਾਣਕਾਰੀ ਹੈ, ਕਿੰਨੇ ਕੁ ਵਜੇ ਦਰਅਸਲ ਇਹ ਪੂਰੀ ਘਟਨਾ ਜਦੋਂ ਅੱਗ ਲੱਗਦੀ ਹੈ ਤੇ ਕਿੰਨੀ ਕੁ ਕਣਕ ਦੀ ਜਿਹੜੀ ਫਸਲ ਹੈ ਉਹ ਸੜ ਕੇ ਸਵਾਹ ਹੋ ਗਈ ਹੈ, ਕੀ ਕੋਈ ਜਾਣਕਾਰੀ?
ਦੇਖੋ, ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ 80 ਏਕੜ ਤੋਂ ਜ਼ਿਆਦਾ ਜਿਹੜੀ ਫਸਲ ਹੈ ਉਹ ਸੜ ਕੇ ਸੁਆਹ ਹੋ ਚੁੱਕੀ ਹੈ, ਕਿਉਂਕਿ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਉਹਨਾਂ ਦੀ ਅੱਖਾਂ ਦੇ ਸਾਹਮਣੇ ਰਾਖ ਹੁੰਦੀ ਹੈ ਤਾਂ ਜ਼ਾਹਿਰ ਤੌਰ ਤੇ ਗੁੱਸਾ ਉਹਨਾਂ ਦਾ ਸੁਭਾਵਿਕ ਹੈ। ਪਰ ਉਹਨਾਂ ਦਾ ਗੁੱਸਾ ਇੰਨਾ ਕਦਰ ਵੱਧ ਜਾਊਗਾ ਕਿਸੇ ਨੂੰ ਅੰਦਾਜ਼ਾ ਨਹੀਂ ਸੀ। ਉੱਥੇ ਜਦੋਂ ਆਮ ਆਦਮੀ ਪਾਰਟੀ ਦੇ ਚੇਅਰਮੈਨ ਉੱਥੇ ਪਹੁੰਚਦੇ ਨੇ, ਕਿਤੇ ਨਾ ਕਿਤੇ ਲੋਕਾਂ ਨੇ ਉਸ ਨੂੰ ਰੋਕ ਕੇ ਰੱਖਿਆ ਹੋਇਆ। ਕਹਿ ਰਹੇ ਕਿ ਜਿੰਨੀ ਦੇਰ ਤੁਸੀਂ ਕਾਰਵਾਈ ਨਹੀਂ ਕਰਦੇ, ਕਾਰਵਾਈ ਕਿਹਨਾਂ ਦੇ ਖਿਲਾਫ? ਉਹਨਾਂ ਬਿਜਲੀ ਬੋਰਡ ਦੇ ਅਧਿਕਾਰੀਆਂ ਦੇ ਖਿਲਾਫ ਜਿਨ੍ਹਾਂ ਨੂੰ ਬਾਰ-ਬਾਰ ਕਿਹਾ ਸੀ ਕਿ ਇਸ ਲਾਈਨ ਦੀਆਂ ਜਿਹੜੀਆਂ ਤਾਰਾਂ ਨੇ ਉਸ ਨੂੰ ਉੱਚਾ ਕਰ ਦਿੱਤਾ ਜਾਵੇ। ਕਿਤੇ ਨਾ ਕਿਤੇ ਇਹ ਮੰਨਿਆ ਜਾਂਦਾ ਕਿ ਸ਼ਾਰਟ ਸਰਕਟ ਹੋਇਆ, ਜਿਸ ਦੇ ਨਾਲ 80 ਏਕੜ ਤੋਂ ਜ਼ਿਆਦਾ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹੈ ਜਿਹੜੀ ਉਹ ਰਾਖ ਹੋ ਗਈ ਹੈ। ਫਿਲਹਾਲ ਹਵਾ ਕਾਫੀ ਜ਼ਿਆਦਾ ਤੇਜ਼ ਸੀ, ਹਵਾ ਦੇ ਕਾਰਨ ਜਿਹੜੀ ਅੱਗ ਹੈ ਅੱਗੇ ਦੇ ਅੱਗੇ ਫੈਲਦੀ ਗਈ ਹੈ, ਪਰ ਫਿਰ ਵੀ ਪਿੰਡ ਵਾਲਿਆਂ ਨੇ ਸੂਝ-ਬੂਝ ਦੇ ਨਾਲ ਕਾਫੀ ਵੱਡੀ ਮੁਸ਼ੱਕਤ ਦੇ ਨਾਲ ਟਰੈਕਟਰਾਂ ਦੇ ਨਾਲ ਆਸੇ-ਪਾਸਿਓਂ ਕਣਕ ਨੂੰ ਵਾਹ ਕੇ ਅੱਗੇ ਕਣਕ ਨੂੰ ਹੋਰ ਅੱਗ ਲੱਗਣ ਤੋਂ ਰੋਕਿਆ ਗਿਆ। ਫਿਲਹਾਲ ਜਿਹੜਾ ਗੁੱਸਾ ਹੈ ਉਹ ਜ਼ਾਹਿਰ ਤੌਰ ਤੇ ਕਿਸਾਨਾਂ ਤੇ ਨਜ਼ਰ ਆ ਰਿਹਾ, ਪਰ ਹਜੇ ਤੱਕ ਕੋਈ ਵੀ ਕਾਰਵਾਈ ਦਾ ਆਸ਼ਵਾਸਨ ਹੈ ਉਹ ਪ੍ਰਸ਼ਾਸਨ ਨੇ ਨਹੀਂ ਦਿੱਤਾ। ਦੂਸਰੇ ਪਾਸੇ ਪੁਲਿਸ ਦੇ ਜਿਹੜੇ SHO ਨੇ, ਹੋਰ ਅਧਿਕਾਰੀ ਨੇ, ਉਹ ਜ਼ਰੂਰ ਮੌਕੇ ਤੇ ਪਹੁੰਚੇ ਨੇ ਔਰ ਪਿੰਡ ਵਾਲਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਆਖਿਰਕਾਰ ਕੁਝ ਮਿੰਟਾਂ ਦਾ ਟਾਈਮ ਜਾਂ ਕੁਝ ਸਮਾਂ ਨੂੰ ਦਿੱਤਾ ਜਾਵੇ ਔਰ ਬਣਦੀ ਕਾਰਵਾਈ ਹੈ ਜਿਹੜੀ ਉਹ ਸੰਬੰਧਿਤ ਡਿਪਾਰਟਮੈਂਟ ਦੇ ਖਿਲਾਫ ਕੀਤੀ ਜਾਏਗੀ। ਪਰ ਕਿਤੇ ਨਾ ਕਿਤੇ ਜਾ ਕੇ ਜਿਹੜਾ ਨੁਕਸਾਨ ਹੈ ਕਿਸਾਨਾਂ ਦਾ ਉਹ ਕਾਫੀ ਜ਼ਿਆਦਾ ਹੋਇਆ।
ਜੀ
80 ਏਕੜ ਦੇ ਕਰੀਬ ਫਸਲ ਹੈ ਜਿਹੜੀ ਉਹ ਦੱਸੀ ਜਾ ਰਹੀ ਹੈ ਕਣਕ ਦੀ ਰਾਖ ਹੋ ਚੁੱਕੀ ਹੈ।
ਸੂਰਜ, ਫਿਲਹਾਲ ਅੱਗ ਤੇ ਪੂਰੀ ਤਰ੍ਹਾਂ ਕਾਬੂ ਪਾ ਲਿਆ ਗਿਆ। ਨਾਲੇ ਵੀ ਜ਼ਰੂਰ ਜਾਣਕਾਰੀ ਦਿਓ ਕਿ ਕਿਸਾਨਾਂ ਨੇ ਆਪਣੇ ਪੱਧਰ ਤੇ ਅੱਗ ਬੁਝਾਈ ਹੈ ਜਾਂ ਕੋਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਪਹੁੰਚੀਆਂ ਸਨ?
ਦੇਖੋ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਨਹੀਂ ਪਹੁੰਚੀਆਂ, ਕਾਫੀ ਦੇਰ ਹੋ ਗਈ ਸੀ। ਉਸ ਤੋਂ ਪਹਿਲਾਂ ਕਿਸਾਨਾਂ ਨੇ ਆਪਦੀ ਸੂਝ-ਬੂਝ ਦੇ ਨਾਲ ਆਪਦੇ ਟਰੈਕਟਰ ਟਰਾਲੀਆਂ ਲੈ ਕੇ ਆਪਦੇ ਇੰਸਟਰੂਮੈਂਟ ਦੇ ਨਾਲ ਜਿਹੜਾ ਅੱਗ ਦੇ ਉੱਪਰ ਕਾਬੂ ਪਾਇਆ ਗਿਆ, ਕਿ ਤਸਵੀਰਾਂ ਵੀ ਸਾਫ਼ ਜ਼ਾਹਿਰ ਤੁਹਾਨੂੰ ਨਜ਼ਰ ਆ ਰਹੀਆਂ। ਕੋਈ ਝਾਪਿਆਂ ਦੇ ਨਾਲ ਅੱਗ ਬੁਝਾ ਰਿਹਾ, ਕੋਈ ਨਿੰਮ ਦੀਆਂ ਡਾਹਣੀਆਂ ਤੋੜ ਕੇ ਅੱਗ ਬੁਝਾ ਰਿਹਾ ਤੇ ਕੋਈ ਟਰੈਕਟਰ ਦੇ ਨਾਲ ਆਸੇ-ਪਾਸੇ ਫਸਲ ਨੂੰ ਵਾਹ ਕੇ, ਵਾਹਨ ਨੂੰ ਵਾਹ ਕੇ, ਪਾਣੀ ਛੱਡ ਕੇ ਉਸ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਕਿਤੇ ਨਾ ਕਿਤੇ ਜਾ ਕੇ ਇਸ ਘਟਨਾ ਤੋਂ ਬਾਅਦ ਪ੍ਰਸ਼ਾਸਨ ਦੀ ਕਾਰਵਾਈ ਤੇ ਸਵਾਲ ਖੜੇ ਹੋਣੇ ਲਾਜ਼ਮੀ ਨੇ।
ਠੀਕ ਹੈ ਸੂਰਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ ਪ੍ਰਸ਼ਾਸਨ ਦੇ ਖਿਲਾਫ, ਬਿਜਲੀ ਮਹਿਕਮੇ ਦੇ ਖਿਲਾਫ ਕਿਸਾਨਾਂ ਦਾ ਗੁੱਸਾ ਫੁੱਟਿਆ। ਹਾਲਾਂਕਿ ਫਾਇਰ ਬ੍ਰਿਗੇਡ ਦੀ ਕੋਈ ਵੀ ਗੱਡੀ ਮੌਕੇ ਤੇ ਨਹੀਂ ਪਹੁੰਚੀ, ਪਰ ਕਿਸਾਨਾਂ ਦੇ ਵੱਲੋਂ ਖੁਦ ਹੀ ਮੋਰਚਾ ਸੰਭਾਲਿਆ ਗਿਆ, ਖੁਦ ਹੀ ਅੱਗ ਤੇ ਜਿਹੜਾ ਕਾਬੂ ਪਾਇਆ ਗਿਆ। ਤਸਵੀਰਾਂ 'ਚ ਵੇਖਿਆ ਜਾ ਸਕਦਾ ਕਿ ਕਿਵੇਂ ਕਿਸਾਨਾਂ ਦੇ ਵੱਲੋਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਈ ਜਿਹੜੇ ਕਿ ਟਰੈਕਟਰ ਨਜ਼ਰ ਆ ਰਹੇ ਨੇ, ਟਰੈਕਟਰ ਦੇ ਨਾਲ ਕਣਕ ਨੂੰ ਵਾਹਿਆ ਜਾਂਦਾ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਜੇਕਰ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਫਿਰ ਤੇਜ਼ੀ ਦੇ ਨਾਲ ਜੋ ਅੱਗ ਅੱਗੇ ਫੈਲਦੀ ਹੈ ਉਸ ਨੂੰ ਰੋਕਿਆ ਜਾਂਦਾ ਹੈ। ਤੇ ਆਪਣੇ ਪੱਧਰ ਤੇ ਕਿਸਾਨਾਂ ਦੇ ਵੱਲੋਂ ਮੋਰਚਾ ਸੰਭਾਲਿਆ ਗਿਆ, ਅੱਗ ਤੇ ਕਾਬੂ ਪਾਇਆ ਗਿਆ, ਪਰ ਇਸ ਦੇ ਵਿਚਾਲੇ ਬਿਜਲੀ ਮਹਿਕਮੇ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਕਿਸਾਨਾਂ ਦਾ ਗੁੱਸਾ ਫੁੱਟਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਮੁੱਖ ਮੰਤਰੀ ਮਾਨ ਦੇ ਵੱਲੋਂ ਉੱਚ ਪੱਧਰੀ ਬੈਠਕ ਬੁਲਾਈ ਗਈ ਹੈ। ਚੰਡੀਗੜ੍ਹ ਦੇ ਵਿੱਚ ਅਧਿਕਾਰੀਆਂ ਦੀ ਬੈਠਕ ਬੁਲਾਈ ਹੈ। ਬਾਰਿਸ਼ ਦੇ ਨਾਲ ਹੋਏ ਨੁਕਸਾਨ ਤੇ ਚਰਚਾ ਹੋਵੇਗੀ, ਫਸਲਾਂ ਦੇ ਮੁਆਵਜ਼ੇ ਨੂੰ ਲੈ ਕੇ ਚਰਚਾ ਕੀਤੀ ਜਾਵੇਗੀ। ਸੀਐਮ ਨੇ ਇੱਕ ਇੱਕ ਦਾਣੇ ਦੀ ਭਰਪਾਈ ਦਾ ਐਲਾਨ ਕੀਤਾ ਹੈ। ਪੰਜਾਬ ਦੇ ਵਿੱਚ ਕਈ ਥਾਵਾਂ ਤੇ ਹਨੇਰੀ, ਮੀਂਹ ਤੇ ਗੜੇਮਾਰੀ ਜਿਹੜੀ ਹੋਈ ਹੈ, ਮੀਂਹ ਤੇ ਗੜੇਮਾਰੀ ਦੇ ਨਾਲ ਫਸਲਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਜਿਵੇਂ ਕਿ ਅਲੱਗ-ਅਲੱਗ ਜਗ੍ਹਾਵਾਂ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਵੀ ਲਗਾਤਾਰ ਵਿਖਾ ਰਹੇ ਹਾਂ। ਤੇ ਇਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਦੇ ਵੱਲੋਂ ਉੱਚ ਪੱਧਰੀ ਬੈਠਕ ਵੀ ਬੁਲਾ ਲਈ ਗਈ ਹੈ। ਚੰਡੀਗੜ੍ਹ ਦੇ ਵਿੱਚ ਅਧਿਕਾਰੀਆਂ ਦੀ ਇਹ ਬੈਠਕ ਬੁਲਾਈ ਗਈ ਹੈ ਤੇ ਜੋ ਮੀਂਹ ਦੇ ਨਾਲ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ ਉਸ ਤੇ ਜਿਹੜਾ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਜਾਵੇਗੀ। ਫਸਲਾਂ ਦੇ ਮੁਆਵਜ਼ੇ ਨੂੰ ਲੈ ਕੇ ਜਿਹੜਾ ਕਿ ਵਿਚਾਰ ਹੋਵੇਗਾ, ਕਿਉਂਕਿ ਮੁੱਖ ਮੰਤਰੀ bhagwant mann ਦੇ ਵੱਲੋਂ ਇੱਕ ਇੱਕ ਦਾਣੇ ਦੀ ਭਰਪਾਈ ਦਾ ਐਲਾਨ ਕੀਤਾ ਗਿਆ। ਮੁੱਖ ਮੰਤਰੀ ਮਾਨ ਨੇ ਕਿਸਾਨਾਂ ਨੂੰ ਭਰੋਸਾ ਦਿੱਤਾ ਹੈ ਕਿ ਜੋ ਵੀ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ ਹੈ, ਇੱਕ ਇੱਕ ਦਾਣੇ ਦੀ ਭਰਪਾਈ ਸਰਕਾਰ ਦੇ ਵੱਲੋਂ ਕੀਤੀ ਜਾਵੇਗੀ। ਤੁਹਾਨੂੰ ਤਸਵੀਰਾਂ ਵੀ ਲਗਾਤਾਰ ਵਿਖਾ ਰਹੇ ਹਾਂ, ਚਾਹੇ ਮੰਡੀਆਂ ਦੀ ਗੱਲ ਹੋਵੇ, ਚਾਹੇ ਕਿਸਾਨਾਂ ਦੇ ਖੇਤਾਂ ਦੀ ਗੱਲ ਹੋਵੇ, ਜਿਹੜੀ ਕਿ ਬਿਲਕੁਲ ਕਣਕ ਦੀ ਫਸਲ ਪੱਕ ਚੁੱਕੀ ਹੈ। ਅਜੇ ਕਿਸਾਨਾਂ ਦੇ ਵੱਲੋਂ ਫਸਲ ਨੂੰ ਵੱਢਣ ਦੀ ਤਿਆਰੀ ਹੀ ਕੀਤੀ ਜਾ ਰਹੀ ਸੀ ਤਾਂ ਖੇਤਾਂ ਦੇ ਵਿੱਚ ਹੀ ਫਸਲ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਤਾਂ ਜਿਹੜੀ ਫਸਲ ਕਿਸਾਨ ਵੱਢ ਕੇ ਮੰਡੀਆਂ ਦੇ ਵਿੱਚ ਲੈ ਕੇ ਗਏ ਸਨ, ਉਹ ਵੀ ਮੀਂਹ ਦੇ ਨਾਲ ਪੂਰੀ ਤਰ੍ਹਾਂ ਭਿੱਜ ਚੁੱਕੀ ਹੈ। ਉਸ ਫਸਲ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਤਾਂ ਇਸ ਦੇ ਵਿਚਾਲੇ ਮੁੱਖ ਮੰਤਰੀ bhagwant mann ਦੇ ਵੱਲੋਂ ਉੱਚ ਪੱਧਰੀ ਬੈਠਕ ਬੁਲਾਈ ਗਈ ਹੈ।
ਗੜੇਮਾਰੀ ਹੋਈ ਹੈ, ਮੈਂ ਪਤਾ ਕਰਨ ਲੱਗਿਆ ਕਿੱਥੇ ਕਿੱਥੇ ਗੜੇਮਾਰੀ ਹੋਈ ਹੈ। ਪੰਜਾਬ ਸੰਗਰੂਰ 'ਚ ਵੀ ਮੀਂਹ ਪਿਆ। ਇਹ ਬਹੁਤ ਸਾਡੇ ਲਈ ਕੋਈ ਫਾਇਦੇਮੰਦ ਮੀਂਹ ਨਹੀਂ ਹੈਗਾ, ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ ਤੇ ਪੱਕੀਆਂ ਫਸਲਾਂ ਤੇ ਗੜੇ ਪੈ ਜਾਣ ਤਾਂ ਕਬੀਲਦਾਰੀਆਂ ਲੀਹ ਤੋਂ ਲਹਿ ਜਾਂਦੀਆਂ ਨੇ। ਪਰ ਮੈਂ ਬਤੌਰ ਮੁੱਖ ਮੰਤਰੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਇੱਕ ਦਾਣੇ ਦਾ ਵੀ ਇਹ ਨੁਕਸਾਨ ਹੋਊਗਾ, ਅਸੀਂ ਉਹ ਪੂਰਾ ਕਰਾਂਗੇ, ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾਊਗਾ, ਕਿਉਂਕਿ ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ।
ਸੋ ਮੁੱਖ ਮੰਤਰੀ bhagwant mann ਦੇ ਵੱਲੋਂ ਕਿਸਾਨਾਂ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਗਿਆ ਹੈ ਕਿ ਮੌਸਮ ਦੇ ਕਾਰਨ, ਮੀਂਹ ਗੜੇਮਾਰੀ ਦੇ ਕਾਰਨ ਕਿਸਾਨਾਂ ਦੀ ਫਸਲ ਦਾ ਜਿਹੜਾ ਵੀ ਨੁਕਸਾਨ ਹੋਇਆ ਹੈ, ਇੱਕ ਇੱਕ ਦਾਣੇ ਦੀ ਭਰਪਾਈ ਜੋ ਕਿ ਸਰਕਾਰ ਦੇ ਵੱਲੋਂ ਕੀਤੀ ਜਾਵੇਗੀ ਤੇ ਇਸ ਨੂੰ ਲੈ ਕੇ ਉੱਚ ਪੱਧਰੀ ਬੈਠਕ ਵੀ ਮੁੱਖ ਮੰਤਰੀ ਵੱਲੋਂ ਬੁਲਾਈ ਗਈ ਹੈ। ਚੰਡੀਗੜ੍ਹ ਦੇ ਵਿੱਚ ਅਧਿਕਾਰੀਆਂ ਦੀ ਬੈਠਕ ਬੁਲਾਈ ਹੈ। ਬਾਰਿਸ਼ ਦੇ ਨਾਲ ਹੋਏ ਨੁਕਸਾਨ ਤੇ ਇਸ ਦੌਰਾਨ ਚਰਚਾ ਕੀਤੀ ਜਾਵੇਗੀ, ਕਿਉਂਕਿ ਵੱਡੇ ਪੱਧਰ ਤੇ ਜੋ ਕਿ ਨੁਕਸਾਨ ਕਿਸਾਨਾਂ ਦੀ ਫਸਲ ਦਾ ਹੋਇਆ ਮੀਂਹ ਦੇ ਨਾਲ, ਗੜੇਮਾਰੀ ਦੇ ਨਾਲ, ਚਾਹੇ ਖੇਤਾਂ ਦੇ ਵਿੱਚ ਖੜੀ ਕਣਕ ਦੀ ਫਸਲ ਹੋਵੇ, ਚਾਹੇ ਉਹ ਜੋ ਕਿਸਾਨ ਵੱਢ ਕੇ ਮੰਡੀਆਂ ਦੇ ਵਿੱਚ ਲੈ ਕੇ ਗਏ ਸਨ, ਤਾਂ ਉੱਥੇ ਵੀ ਮੀਂਹ ਦੇ ਨਾਲ ਕਿਸਾਨਾਂ ਦੀ ਫਸਲ ਭਿੱਜ ਗਈ ਹੈ। ਤੇ ਇਸ ਦੇ ਚੱਲਦਿਆਂ ਹੀ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਸਾਨਾਂ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਗਿਆ ਕਿ ਮੀਂਹ ਦੇ ਕਾਰਨ, ਗੜੇਮਾਰੀ ਦੇ ਕਾਰਨ ਜੋ ਵੀ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ, ਇੱਕ ਇੱਕ ਦਾਣੇ ਦੀ ਭਰਪਾਈ ਜਿਹੜੀ ਸਰਕਾਰ ਦੇ ਵੱਲੋਂ ਕੀਤੀ ਜਾਵੇਗੀ, ਬਣਦਾ ਮੁਆਵਜ਼ਾ। ਐਕਸ਼ਨ ਦੇ ਵਿੱਚ ਵੀ ਨਜ਼ਰ ਆ ਰਹੇ ਨੇ। ਉੱਚ ਪੱਧਰੀ ਬੈਠਕ ਜਿਹੜੀ ਬੁਲਾਈ ਗਈ ਹੈ, ਚੰਡੀਗੜ੍ਹ ਦੇ ਵਿੱਚ ਅਧਿਕਾਰੀਆਂ ਦੀ ਬੈਠਕ ਬੁਲਾਈ ਗਈ ਹੈ ਤੇ ਉਸ ਦੇ ਵਿੱਚ ਅਧਿਕਾਰੀਆਂ ਤੋਂ ਇਸ ਗੱਲ ਦੀ ਜੋ ਜਾਣਕਾਰੀ ਲਈ ਜਾਵੇਗੀ, ਇਸ ਗੱਲ ਦਾ ਸਰਵੇ ਕਰਵਾਇਆ ਜਾਵੇਗਾ ਕਿ ਆਖਰਕਾਰ ਪੰਜਾਬ ਦੇ ਵਿੱਚ ਕਿੰਨੇ ਕੁ ਵੱਡੇ ਪੱਧਰ ਤੇ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ। ਸੋ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਹਨੇਰੀ ਜਿੱਥੇ ਆਈ ਹੈ, ਮੀਂਹ ਤੇ ਗੜੇਮਾਰੀ ਦੇ ਕਾਰਨ ਕਿਸਾਨਾਂ ਦੀ ਫਸਲ ਦਾ ਜੋ ਕਿ ਵੱਡੇ ਪੱਧਰ ਤੇ ਨੁਕਸਾਨ ਹੋਇਆ। ਖੇਤਾਂ ਦੇ ਵਿੱਚ ਖੜੀ ਫਸਲ ਜ਼ਮੀਨ ਤੇ ਵਿਛ ਗਈ ਹੈ, ਮੰਡੀਆਂ ਦੇ ਵਿੱਚ ਪਈ ਫਸਲ ਵੀ ਜਿਹੜੀ ਕਿ ਮੀਂਹ ਦੇ ਕਾਰਨ ਭਿੱਜ ਗਈ ਹੈ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਮੰਡੀ ਦੀਆਂ ਤਸਵੀਰਾਂ ਵੇਖੀਆਂ ਜਾ ਸਕਦੀਆਂ ਨੇ। ਖੁੱਲੇ ਆਸਮਾਨ ਦੇ ਹੇਠ ਬਾਰਦਾਨਾ ਪਿਆ ਹੋਇਆ ਹੈ, ਕਣਕ ਦੀ ਫਸਲ ਪਈ ਹੋਈ ਹੈ, ਜਿਹੜੇ ਕਿ ਕਿਸਾਨ ਵੱਢ ਕੇ ਮੰਡੀ ਦੇ ਵਿੱਚ ਲੈ ਕੇ ਗਏ ਸਨ ਇਸ ਆਸ ਦੇ ਨਾਲ ਕਿ ਜਲਦੀ ਲਿਫਟਿੰਗ ਹੋਵੇਗੀ ਤੇ ਉਹ ਬਿਲਕੁਲ ਕਿਸੇ ਚਿੰਤਾ ਤੋਂ ਮੁਕਤ ਹੋ ਕੇ ਵਾਪਸ ਘਰ ਪਰਤਣਗੇ। ਪਰ ਇਸ ਦੇ ਵਿਚਾਲੇ ਜਦੋਂ ਮੀਂਹ ਪਿਆ ਤੇ ਮੀਂਹ ਦੇ ਕਾਰਨ ਮੰਡੀਆਂ ਦੇ ਵਿੱਚ ਪਈ ਫਸਲ ਵੀ ਭਿੱਜ ਗਈ। ਉੱਥੇ ਜਿਹੜੀ ਖੇਤਾਂ ਦੇ ਵਿੱਚ ਖੜੀ ਫਸਲ, ਜਿਹੜੀ ਕਿ ਅਜੇ ਕਿਸਾਨਾਂ ਦੇ ਨਾਲ ਵੱਢਣ ਦੀ ਤਿਆਰੀ ਕੀਤੀ ਜਾ ਰਹੀ ਸੀ, ਉਸ ਫਸਲ ਨੂੰ ਵੀ ਵੱਡੇ ਪੱਧਰ ਤੇ ਨੁਕਸਾਨ ਪਹੁੰਚਿਆ। ਕਪੂਰਥਲਾ ਤੇ ਖੰਨਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਮੰਡੀਆਂ ਦੇ ਵਿੱਚ ਖੁੱਲੇ ਆਸਮਾਨ ਦੇ ਹੇਠ ਜਿਹੜੀ ਕਿਸਾਨਾਂ ਦੀ ਕਣਕ ਦੀ ਫਸਲ ਪਈ ਹੋਈ ਸੀ ਉਹ ਮੀਂਹ ਦੇ ਨਾਲ ਭਿੱਜ ਗਈ ਹੈ ਤੇ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਸਾਨਾਂ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਗਿਆ ਕਿ ਮੀਂਹ ਦੇ ਕਾਰਨ, ਗੜੇਮਾਰੀ ਦੇ ਕਾਰਨ ਜੋ ਵੀ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ, ਇੱਕ ਇੱਕ ਦਾਣੇ ਦੀ ਭਰਪਾਈ ਸਰਕਾਰ ਦੇ ਵੱਲੋਂ ਕੀਤੀ ਜਾਵੇਗੀ।
ਇਹ ਦੱਸਣਾ ਚਾਹੁੰਦੇ ਕਿ ਅੱਜ ਜਿਹੜੀ ਭਾਰੀ ਬਰਸਾਤ ਹੋਈ ਆ, ਆਪ ਜੀ ਨੇ ਦੇਖਿਆ ਵਾ, ਇਹਦੇ ਨਾਲ ਬਹੁਤ ਜ਼ਿਆਦਾ ਸੁਲਤਾਨਪੁਰ ਲੋਧੀ ਦੇ ਹਲਕੇ ਦਾ ਤੇ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਵਾ। ਭਾਰੀ ਬਰਸਾਤ ਦੇ ਨਾਲ ਗੜੇਮਾਰੀ ਨੇ ਜਿਹੜਾ ਸਾਡੀਆਂ ਪੱਕੀਆਂ ਕਣਕਾਂ ਜਿਹੜੀਆਂ ਵਾ ਉਹਨਾਂ ਦਾ ਵੀ ਬਹੁਤ ਨੁਕਸਾਨ ਕੀਤਾ ਤੇ ਮੱਕੀ ਦੀ ਫਸਲ, ਸਬਜ਼ੀਆਂ ਆਦਿ ਦਾ ਵੀ ਬਹੁਤ ਨੁਕਸਾਨ ਹੋਇਆ ਵਾ। ਇਹ ਜਿਹੜਾ ਇਲਾਕਾ ਵਾ ਸੁਲਤਾਨਪੁਰ ਲੋਧੀ ਦੇ ਹਲਕੇ ਦਾ ਇਲਾਕਾ ਵਾ, ਹੜ੍ਹ ਪੀੜਤ ਇਲਾਕਾ ਵਾ। ਇਸ ਵਾਰੀ ਥੋੜ੍ਹਾ ਜਿਹਾ ਕਣਕ ਨੂੰ ਦੇਖ ਕੇ ਥੋੜ੍ਹੀ ਜਿਹੀ ਆਸ ਸੀ ਕਿ ਕਣਕ ਸਾਡੀ ਜਿਹੜੀ ਥੋੜ੍ਹੇ ਬੜੇ ਖਾਣ ਜੋਗੀ ਜਿਹੜੇ ਘਰਾਂ ਦੇ ਵਿੱਚ ਦਾਣੇ ਆ ਜਾਣਗੇ, ਪਰ ਅੱਜ ਜਿਹੜੀ ਕੁਦਰਤ ਦੀ ਮਾਰ ਪਈ ਆ ਤੇ ਕਿਸਾਨ ਅਤੇ ਅਸੀਂ ਸਾਰੇ ਬਹੁਤ ਨਿਰਾਸ਼ਾ ਦੇ ਆਲਮ ਦੇ ਵਿੱਚ ਆ।
ਮੀਂਹ ਕਾਫੀ ਪੈ ਗਿਆ। ਅਸੀਂ ਤੇ ਅੱਗੇ ਬਹੁਤ ਨੁਕਸਾਨ ਹੜ੍ਹਾਂ ਦੇ ਨਾਲ ਮਾਰੇ ਪਏ ਆ। ਇਹਦਾ ਉਹਨਾਂ ਕੋਲ ਮੁਆਵਜ਼ਾ ਦਿੱਤਾ ਜਾਵੇ।
ਕਿੰਨਾ ਕੁ ਨੁਕਸਾਨ ਹੋਇਆ?
ਘੱਟ ਤੋਂ ਘੱਟ ਕਾਫੀ ਹੋ ਗਿਆ ਜੀ, 70% ਦੇ ਕਰੀਬ।
ਜਿਹੜੀ ਫਸਲ ਖੜੀ ਪਈ ਉਹਦਾ ਵੀ ਕੋਈ ਨੁਕਸਾਨ ਹੋਇਆ?
ਹਾਂ।
ਬੇਮੌਸਮੀ ਬਰਸਾਤ ਤੇ ਜਿਹੜੀ ਅੱਜ ਗੜੇਮਾਰੀ ਹੋਈ ਹੈ, ਇਹਦੇ ਨਾਲ ਜੀ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ। ਫਸਲ ਪੱਕੀ ਹੋਈ ਸੀਗੀ, ਵਾਢੀ ਹਜੇ ਇੱਕ ਦੋ ਦਿਨ ਤੋਂ ਸਟਾਰਟ ਹੋਈ ਸੀ ਬਿੱਲੀ ਬਾਈ, ਹੁਣ ਇੱਕ ਦੋ ਦਿਨ ਇਹਨੂੰ ਪੂਰੀ ਜ਼ੋਰਾਂ 'ਚ ਵਾਢੀ ਚੱਲਣੀ ਸੀ, ਪਰ ਇੱਕ ਆਹ ਬੇਮੌਸਮੀ ਬਰਸਾਤ ਨੇ ਤੇ ਇੱਕ ਜਿਹੜੀ ਗੜੇਮਾਰੀ ਹੋਈ ਆ, ਇਹਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਆ। ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਤੁਰੰਤ ਗਰਦੌਰੀ ਕਰਕੇ ਜੋ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਤੇ ਹੁਣ ਦੂਜਾ ਮੇਰਾ ਜਿਹੜਾ ਵਾ ਹਿਸਾਬ ਨਾਲ 60-70% ਜਿਹੜਾ ਨੁਕਸਾਨ ਹੋ ਗਿਆ। ਕਣਕਾਂ ਉੱਦਾਂ ਨਹੀਂ ਵੱਢੀਆਂ ਜਾਣੀਆਂ, ਪਾਣੀ ਖੱਤਿਆਂ 'ਚ ਖਲੋਤੇ ਆ ਜਿਹੜੇ ਰਹਿ ਗਈਆਂ ਵਾ।
ਮੰਡੀ 'ਚ ਵੀ ਕੋਈ ਪ੍ਰਬੰਧ ਹੈਗੇ ਜਾਂ ਨਹੀਂ?
ਮੰਡੀ 'ਚ ਪ੍ਰਬੰਧ ਤੇ ਹੈਗੇ ਆ, ਪਰ ਪ੍ਰਬੰਧ ਹਾਲੀ ਕਣਕਾਂ ਆਈਆਂ ਮਤਲਬ ਥੋੜੀਆਂ ਸੀ ਤੇ ਕਣਕਾਂ ਜਿਹੜੀਆਂ ਹੈਗੀਆਂ ਹਾਲੀ ਵੱਢਣੀਆਂ ਅਸੀਂ। ਥੋੜਾ ਬਹੁਤਾ ਇੱਕ ਅੱਧੀ ਟਰਾਲੀ ਲਿਆਂਦੀ ਆ, ਕਿਸੇ ਨੇ ਦੋ ਲਿਆਂਦੀਆਂ ਵਾ।
ਹੁਣ ਗੱਲ ਕਰਾਂਗੇ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਵਿਰੋਧ ਦੀ। ਜਦੋਂ ਕਿਸਾਨ ਮਜੀਠਾ ਦੇ ਵਿੱਚ ਬੀਜੇਪੀ ਉਮੀਦਵਾਰ ਤਰਨਜੀਤ ਸੰਧੂ ਦਾ ਵਿਰੋਧ ਕਰਨ ਦੇ ਲਈ ਪਹੁੰਚੇ ਤਾਂ ਪੁਲਿਸ ਦੀ ਸਖਤੀ ਦੇ ਚੱਲਦਿਆਂ ਮਕਸਦ ਦੇ ਵਿੱਚ ਕਾਮਯਾਬ ਨਾ ਹੋ ਸਕੇ, ਤਾਂ ਸੜਕ ਉੱਤੇ ਹੀ ਧਰਨਾ ਦੇ ਕੇ ਵਾਪਸ ਮੁੜਨਾ ਪਿਆ। ਇੱਕ ਪਾਸੇ ਪੁਲਿਸ ਦਾ ਸਖਤ ਪਹਿਰਾ, ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਜੁਟੇ ਕਿਸਾਨ ਤੇ ਬਿਲਕੁਲ ਵਿਚਕਾਰ ਦੇ ਵਿੱਚ ਵੱਡੇ ਪੱਧਰ ਤੇ ਕੀਤੀ ਹੋਈ ਬੈਰੀਕੇਡਿੰਗ। ਜਿਵੇਂ ਹੀ ਕਿਸਾਨਾਂ ਨੂੰ ਪਤਾ ਲੱਗਿਆ ਕਿ ਬੀਜੇਪੀ ਉਮੀਦਵਾਰ ਤਰਨਜੀਤ ਸੰਧੂ ਪ੍ਰਚਾਰ ਦੇ ਲਈ ਮਜੀਠਾ ਪਹੁੰਚ ਰਹੇ ਨੇ ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਵੀ ਚਾਲੇ ਪਾ ਦਿੱਤੇ। ਪਰ ਕਿਸਾਨ ਤਰਨਜੀਤ ਸੰਧੂ ਦਾ ਵਿਰੋਧ ਕਰਨ ਇਸ ਤੋਂ ਪਹਿਲਾਂ ਹੀ ਪੁਲਿਸ ਦਾ ਐਕਸ਼ਨ ਨਜ਼ਰ ਆਇਆ। ਵੱਡੀ ਗਿਣਤੀ 'ਚ ਪੁਲਿਸ ਦੀ ਤਾਇਨਾਤੀ ਕਰ ਦਿੱਤੀ ਤੇ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਰਸਤੇ ਦੇ ਵਿੱਚ ਹੀ ਰੋਕ ਲਿਆ, ਜਿਸ ਤੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਉਹ ਤਾਂ ਤਰਨਜੀਤ ਸੰਧੂ ਨੂੰ ਸਵਾਲ ਕਰਨ ਦੇ ਲਈ ਪਹੁੰਚੇ ਸਨ, ਪਰ ਉਹ ਕਿਸਾਨਾਂ ਦੇ ਨਾਲ ਗੱਲ ਕਰਨ ਦੇ ਲਈ ਤਿਆਰ ਹੀ ਨਹੀਂ ਨੇ। ਹਾਲਾਂਕਿ ਤਰਨਜੀਤ ਸੰਧੂ ਨੇ ਕਿਹਾ ਕਿ ਕਿਸਾਨ ਵਿਰੋਧ ਕਰਨ ਦੀ ਥਾਂ ਮੇਰੇ ਨਾਲ ਆ ਕੇ ਗੱਲ ਕਰਨ।
ਉਹ ਪਿੱਛੇ ਸੀਗਾ ਰੋਕਿਆ, ਉਸ ਹੀ ਗਾ ਕੇ ਇੱਥੇ ਆ ਗਏ ਆ। ਆਹ ਪੈਲਸ ਬਿਲਕੁਲ ਸਾਡੇ ਨਾਲ ਆ, ਕੋਈ ਬਾਹਲੇ ਦੂਰ ਨਹੀਂ ਹੈਗਾ। ਤੋਂ ਸਾਡਾ ਕੋਈ ਇਸ ਕਿਸਮ ਦਾ ਮਨੋਰਥ ਨਹੀਂ ਵੀ ਉਹਨਾਂ ਦੀ ਰੈਲੀ ਜਾ ਕੇ ਖਲਲ ਪਾਉਣਾ ਸੀਗਾ। ਆਪਾਂ ਤੇ ਕਿਹਾ ਸੀ ਆਪੀ ਵਿਰੋਧ ਕਰਨਾ, ਵਿਰੋਧ ਕਰਾਂਗੇ ਤੁਹਾਡਾ। ਸਾਡਾ ਤਾਂ ਅਸੀਂ ਕਿਹਾ ਸੀ ਵੀ ਐਸਐਸਪੀ ਸਾਹਿਬ ਨੂੰ ਵੀ ਸਾਡੀ ਗੱਲ ਕਰਵਾ ਦਿਓ, ਅਸੀਂ ਉਹਨਾਂ ਨਾਲ ਬਹਿ ਕੇ ਸਵਾਲ ਜਵਾਬ ਕਰ ਲੈਣਾ ਚਾਹੁੰਦੇ ਹਾਂ। ਉਹ ਭੱਜ ਗਏ। ਐਸਐਸਪੀ ਸਾਹਿਬ ਦਾ ਵਰਸ਼ਨ ਸੀਗਾ ਵੀ ਉਹ ਤਾਂ ਮੱਥੇ ਵੀ ਨਹੀਂ ਲੱਗਣਾ ਚਾਹੁੰਦੇ ਤੁਹਾਡੇ। ਫਿਰ
ਇੰਨਾ ਜ਼ਿਆਦਾ ਨਾਰਾਜ਼ਗੀ ਹੈ, ਕੀ ਗੱਲ ਕਰਨ ਕੀ?
ਇਹ ਦਾਦੀ ਉਹ ਦੱਸ ਸਕਦੇ, ਮੈਂ ਉਹਦੇ ਬਾਰੇ ਕੋਈ ਕਹਾਂ। ਦੂਸਰਾ ਸੀ ਵੀ ਜੇ ਮਿਲਣਾ ਤੇ ਫਿਰ ਵੀਡੀਓ ਰਿਕਾਰਡਿੰਗ ਨਹੀਂ ਹੋ। ਇਹ ਇਹਨਾਂ ਦੀ ਸੀ, ਉਹਨਾਂ ਕਹੀ ਕਿ ਨਹੀਂ ਕਹੀ। ਮੈਂ ਕਿਹਾ ਫਿਰ ਤਾਂ ਫਾਇਦਾ ਕੋਈ ਨਹੀਂ।
ਤੇ ਮੈਂ ਦੇਖੋ, ਮੇਰੀ ਗੱਲ ਸੁਣੋ, ਆਪਣੇ ਅੰਮ੍ਰਿਤਸਰ ਦੇ ਕਿਸਾਨਾਂ ਦੀਆਂ ਇਨਕਮਾਂ ਵਧਣ, ਕਦੀ ਵੀ ਮੈਂ ਗੱਲ ਕਰਨ ਤੋਂ ਪਿੱਛੇ ਨਹੀਂ ਹਟਿਆ। ਮੈਂ ਤੁਹਾਨੂੰ ਨਾ ਨਾ ਨਾ, ਇਹ ਤੁਹਾਡੇ ਥਰੂ ਕਰਨੀ ਆ, ਮੇਰੇ ਨਾਲ ਆ ਕੇ ਕਰਨ, ਜਾਂ ਉਹ ਤਾਂ ਤੁਹਾਡੇ ਨਾਲ ਗੱਲ ਕਰ ਰਹੇ ਆ, ਸਾਰਾ ਟੈਲੀਵਿਜ਼ਨ 'ਚ ਗੱਲ ਕਰਨੀ ਆ, ਇਹ ਗੱਲ ਥੋੜਾ ਹੁੰਦੀ ਆ। ਇੱਕ ਮਿੰਟ ਗੱਲ ਸੁਣੋ, ਮੈਂ ਨਾ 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 ਨਾ, ਇਹ ਪੁਲਿਸ ਰੋਕ ਰਹੀ ਆ। ਇਹ ਦੇਖੋ, ਉਹ ਪੱਥਰ ਮਾਰਦੇ ਨੇ ਤੇ ਤਾਂ ਹੀ ਪੁਲਿਸ ਕਰੂਗੀ, ਤੇ ਪੁਲਿਸ ਕਿੱਥੋਂ ਦੀ ਆ? ਇੱਥੋਂ ਦੀ ਆ। ਮੈਂ ਇੱਕ ਮਿੰਟ ਸਰਦਾਰ ਸਾਹਿਬ, ਮੈਂ ਤੁਹਾਨੂੰ ਮੇਰਾ ਜਵਾਬ ਦਿਓ।
ਤਾਂ ਉਧਰ ਹਰਿਆਣਾ ਦੇ ਸਾਬਕਾ ਸੀਐਮ ਮਨੋਹਰ ਲਾਲ ਨੇ ਇੱਕ ਵਾਰ ਮੁੜ ਕਿਸਾਨਾਂ ਤੇ ਨਿਸ਼ਾਨਾ ਸਾਧਿਆ ਤੇ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਕਿਸਾਨਾਂ ਨੂੰ ਸਿਰ ਫਿਰੇ ਤੱਕ ਕਹਿ ਦਿੱਤਾ।
जो विरोध हो रहा है वो आपको भी पता, मुझे भी पता है। कुछ लोग सिरफिरे ऐसे होते हैं जो अपनी दबंगाई जो चलाते हैं, पहले चल जाती थी, अब चलती नहीं है। और उनको ये भी समझ में आ रहा है, अगर विरोध करने वाले 10 होते हैं और जितना ज़्यादा विरोध करते हैं, वहीं सैकड़ों लोग उस विरोध के परिणाम स्वरूप जो इकट्ठे होकर के भारतीय जनता पार्टी के साथ जुड़ते हैं, उनके विरोध के कारण से उनको लाभ हो रहा है।
ਜ਼ਿਕਰਯੋਗ ਹੈ ਕਿ ਤਰਨਜੀਤ ਸੰਧੂ ਅੰਮ੍ਰਿਤਸਰ ਤੋਂ ਬੀਜੇਪੀ ਉਮੀਦਵਾਰ ਨੇ। ਇਸ ਤੋਂ ਪਹਿਲਾਂ ਵੀ ਸੰਧੂ ਸਣੇ ਹੋਰ ਬੀਜੇਪੀ ਉਮੀਦਵਾਰਾਂ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਚੁੱਕਾ ਹੈ ਤੇ ਕਿਸਾਨਾਂ ਦੇ ਵਿਰੋਧ ਦੇ ਕਾਰਨ ਪ੍ਰਚਾਰ ਕਰਨਾ ਚੁਣੌਤੀ ਬਣਿਆ ਹੋਇਆ ਹੈ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news18 Punjab. ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ। ਮੁੱਖ ਮੰਤਰੀ Bhagwant Mann ਲੋਕ ਸਭਾ ਚੋਣਾਂ ਦੇ ਲਈ ਮੈਦਾਨ ਦੇ ਵਿੱਚ ਉਤਰੇ ਨੇ। ਫਤਿਹਗੜ੍ਹ ਸਾਹਿਬ ਦੇ ਵਿੱਚ ਉਮੀਦਵਾਰ ਗੁਰਪ੍ਰੀਤ ਜੀਪੀ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਵੱਲੋਂ ਰੈਲੀ ਕੀਤੀ ਗਈ। ਮੀਂਹ ਤੇ ਤੂਫਾਨ ਦੇ ਵਿਚਾਲੇ ਵੀ ਸੀਐਮ ਮਾਨ ਦੀ ਰੈਲੀ ਜਾਰੀ ਰਹੀ। ਮੰਚ ਤੋਂ ਸੀਐਮ ਨੇ ਵਰਕਰਾਂ ਨੂੰ ਸੁਨੇਹਾ ਦਿੱਤਾ ਕਿ ਮੈਂ ਤੂਫਾਨ ਦੇ ਵਿੱਚ ਵੀ ਤੁਹਾਡੇ ਨਾਲ ਖੜਾ ਰਹਾਂਗਾ, ਤੂਫਾਨ ਦੇ ਵਿੱਚ ਮੈਂ ਤੁਹਾਨੂੰ ਛੱਡ ਕੇ ਨਹੀਂ ਜਾਵਾਂਗਾ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਜਦੋਂ ਅਚਾਨਕ ਤੂਫਾਨ ਆਉਂਦਾ ਹੈ, ਜਦੋਂ ਮੌਸਮ ਕਰਵਟ ਲੈਂਦਾ ਤੇ ਉਸ ਤੋਂ ਬਾਅਦ ਜੋ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੁੰਦੀਆਂ ਨੇ ਕਿ ਮੁੱਖ ਮੰਤਰੀ Bhagwant Mann ਮੰਚ ਤੇ ਬੈਠੇ ਹੋਏ ਨੇ ਤੇ ਇਸ ਦੌਰਾਨ ਜਦੋਂ ਟੈਂਟ ਨੂੰ ਸੰਭਾਲਦੇ ਹੋਏ ਉਹਨਾਂ ਦੇ ਸੁਰੱਖਿਆ ਕਰਮੀ ਪੁਲਿਸ ਵਾਲੇ ਵੇਖੇ ਜਾ ਸਕਦੇ ਨੇ ਕਿ ਤੇਜ਼ ਮੀਂਹ, ਤੇਜ਼ ਹਨੇਰੀ ਆਉਂਦੀ ਹੈ, ਤੂਫਾਨ ਵਰਗਾ ਜਿਹੜਾ ਕਿ ਮਾਹੌਲ ਬਣਦਾ। ਉਸ ਤੋਂ ਬਾਅਦ ਚ ਕਿਸ ਤਰੀਕੇ ਦੀ ਇਸ ਮੰਚ ਦੇ ਨੇੜੇ ਹਲਚਲ ਹੁੰਦੀ ਹੈ, ਪਰ ਇਸ ਦੇ ਵਿਚਾਲੇ, ਇਸ ਮੌਸਮ ਦੇ ਵਿਚਾਲੇ, ਇਸ ਤੂਫਾਨ ਦੇ ਵਿਚਾਲੇ ਵੀ ਮੁੱਖ ਮੰਤਰੀ ਮਾਨ ਦੀ ਇਹ ਰੈਲੀ ਲਗਾਤਾਰ ਜਾਰੀ ਰਹਿੰਦੀ ਹੈ। ਤੁਹਾਨੂੰ ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਗੁਰਪ੍ਰੀਤ ਜੀਪੀ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਤੇ ਚੋਣ ਪ੍ਰਚਾਰ ਇਹਨਾਂ ਰੈਲੀਆਂ ਦੀ ਇੱਕ ਤਰ੍ਹਾਂ ਦਾ ਅੱਜ ਆਗਾਜ਼ ਕੀਤਾ ਗਿਆ ਮੁੱਖ ਮੰਤਰੀ ਮਾਨ ਦੇ ਵੱਲੋਂ, ਪਰ ਜਦੋਂ ਤੂਫਾਨ ਦੇ ਚੱਲਦਿਆਂ ਜਿਹੜਾ ਟੈਂਟ ਲੱਗਿਆ ਹੋਇਆ ਸੀਗਾ, ਟੈਂਟ ਉੱਡ ਰਿਹਾ ਸੀਗਾ, ਲਗਾਤਾਰ ਇਸ ਤਰੀਕੇ ਦੀ ਜਿਹੜੀ ਹਲਚਲ ਹੋ ਰਹੀ ਸੀ, ਪਰ ਇਸ ਦੇ ਵਿਚਾਲੇ ਇਹ ਰੈਲੀ ਲਗਾਤਾਰ ਜਾਰੀ ਰਹੀ। ਮੁੱਖ ਮੰਤਰੀ ਮਾਨ ਦੇ ਵੱਲੋਂ ਆਪ ਦੇ ਉਮੀਦਵਾਰ ਗੁਰਪ੍ਰੀਤ ਜੀਪੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ।
ਅੱਜ ਇੱਕ ਗੱਲ ਤੁਸੀਂ ਵੀ ਸਾਬਤ ਕਰਤੀ ਤੇ ਤੁਸੀਂ ਮੇਰੇ ਬਾਰੇ ਵੀ ਸੋਚਦੇ ਹੋਵੋਗੇ ਕਿ ਭਾਵੇਂ ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਤੂਫਾਨ ਆਵੇ, bhagwant mann ਤੁਹਾਡੇ ਨਾਲ ਖੜਾ ਰਹੂਗਾ। ਕੋਈ ਹੋਰ ਹੁੰਦਾ, ਕੋਈ ਹੋਰ ਪਾਰਟੀ ਵਾਲਾ ਹੁੰਦਾ, ਉਹਨੂੰ ਸਿਕਿਉਰਿਟੀ ਵਾਲੇ ਬੁਲਟ ਪ੍ਰੂਫ ਗੱਡੀ 'ਚ ਬਿਠਾ ਕੇ ਹੁਣ ਨੂੰ ਲੈ ਜਾਂਦੇ ਵੀ ਇੱਥੇ ਖਤਰਾ ਹੈ। ਕੀ ਗੱਲ ਬਈ, ਮੈਂ ਤੁਹਾਨੂੰ ਇਦਾਂ ਤੂਫਾਨ 'ਚ ਕਿਵੇਂ ਛੱਡ ਕੇ ਚਲਾ ਜਾਊਂਗਾ? ਮੈਂ ਇੱਥੇ ਖੜੂੰਗਾ, ਮੈਂ ਤੁਹਾਡੇ ਨਾਲ ਖੜੂੰਗਾ। ਜੇ ਤੁਸੀਂ ਮੇਰੇ ਕਰਕੇ ਖੜੇ ਹੋ ਤਾਂ ਮੈਂ ਵੀ ਨਾਲ ਖੜੂੰ। ਇਹ ਥੋੜੇ ਚਿਰ ਦੀਆਂ ਹੁੰਦੀਆਂ ਵਕਤੀ ਹਨੇਰੀਆਂ, ਨਿਕਲਿਆ ਹੈ ਨਾ ਸੂਰਜ ਫੇਰ। ਸੋ ਸੱਚ ਦਾ ਸੂਰਜ ਹਮੇਸ਼ਾ ਨਿਕਲ ਆਉਂਦਾ ਹੈ। ਆ ਜਿਹੜੀਆਂ ਵਕਤੀ ਹਨੇਰੀਆਂ ਉਹ ਲੰਘ ਜਾਣਗੀਆਂ ਇਹ।
ਤਾਂ ਰਾਜਪੁਰਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢਿਆ ਗਿਆ। ਡਾਕਟਰ ਬਲਬੀਰ ਸਿੰਘ ਨੇ ਰੋਡ ਸ਼ੋਅ ਕੀਤਾ, ਕਈ ਮੰਤਰੀ ਤੇ ਵਿਧਾਇਕ ਵੀ ਇਸ ਦੇ ਵਿੱਚ ਸ਼ਾਮਲ ਹੋਏ। ਸੋ ਜਿੱਥੇ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਚੋਣ ਰੈਲੀ ਨੂੰ ਮੁੱਖ ਮੰਤਰੀ ਮਾਨ ਦੇ ਵੱਲੋਂ ਸੰਬੋਧਨ ਕੀਤਾ ਗਿਆ, ਉੱਥੇ ਰਾਜਪੁਰਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਵੀ ਕੱਢਿਆ ਗਿਆ। ਡਾਕਟਰ ਬਲਬੀਰ ਸਿੰਘ ਜਿਹੜੇ ਕਿ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਇਹ ਰੋਡ ਸ਼ੋਅ ਕੱਢਿਆ ਗਿਆ। ਕਈ ਮੰਤਰੀ ਤੇ ਵਿਧਾਇਕ ਵੀ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜਿਹੜੇ ਕਿ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਨੇ, ਉਹਨਾਂ ਦੇ ਨਾਲ ਚੇਤਨ ਸਿੰਘ ਜੋੜਾ ਮਾਜਰਾ ਕੈਬਨਿਟ ਮੰਤਰੀ ਨਾਲ ਨਜ਼ਰ ਆ ਰਹੇ ਨੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਦੇਵ ਮਾਨ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਰਾਜਪੁਰਾ ਦੇ ਵਿੱਚ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢਿਆ ਗਿਆ।
ਬੀਜੇਪੀ ਜੁਆਇਨ ਕਰ ਲਈ ਹੈ ਕਿ ਦੁਬਾਰਾ ਫਿਰ ਪੰਜਾਬ ਦਾ ਬੇੜਾ ਗਰਕ ਕਰਨਾ ਹੈ। ਪੰਜਾਬ ਦੇ ਲੋਕ
ਕਿ ਤੁਹਾਡੀ ਐਡੀ ਵੱਡੀ ਗਿਣਤੀ 'ਚ ਜਿੱਥੇ ਮੈਂ ਦੇਖਦਾ, ਜਿੱਥੇ ਤੱਕ ਮੇਰੀ ਨਜ਼ਰ ਜਾਂਦੀ ਹੈ, ਸਾਰੇ ਲੋਕ ਸੜਕਾਂ ਤੇ ਆ ਗਏ ਆ, ਬਦਲਾਅ ਚਾਹੁੰਦੇ ਆ। ਇਹ ਪਹਿਲਾਂ ਨਾਲੋਂ ਵੱਡੀ ਹਨੇਰੀ ਹੈ ਮਾਨ ਸਾਹਿਬ ਦੀ, bhagwant mann ਦੀ। ਵੀਰੋ, ਵੀਰੋ, ਤੁਸੀਂ ਸਾਨੂੰ ਐਮਐਲਏ ਬਣਾਇਆ, ਤੁਸੀਂ ਰਿਕਾਰਡ ਤੋੜ ਦਿੱਤੇ, ਤੁਸੀਂ ਰਾਜੇ ਰਾਣੀਆਂ ਹਰਾਤੇ, ਸਾਰੇ ਹਰਾਤੇ, ਜਿਹੜੇ ਸਮਗਲਰ ਸੀ, ਜਿਹੜੇ ਸ਼ਰਾਬ ਦੇ ਵਪਾਰੀ ਸੀ, ਸਾਰੇ ਹਰਾਤੇ। ਤੁਸੀਂ 9 ਇਮਾਨਦਾਰ ਬੰਦੇ, ਪੰਜਾਬ ਵਿੱਚ ਇਮਾਨਦਾਰ ਮੁੱਖ ਮੰਤਰੀ। ਭਰਾਵੋ, ਤੁਹਾਨੂੰ ਉਹਦਾ ਫਾਇਦਾ ਕੀ ਹੋਇਆ? ਆਹ ਦੇਖੋ, ਮੈਨੂੰ ਦੱਸੋ ਕਿ ਬਿਜਲੀ ਦੇ ਬਿੱਲ ਮਾਫ ਹੋਏ? ਜਿਨ੍ਹਾਂ ਦੇ ਬਿੱਲ ਮਾਫ ਹੋਏ ਹੱਥ ਖੜੇ ਕਰੋ, ਸ਼ਾਬਾਸ਼ ਜ਼ੋਰ ਨਾਲ। ਭਗਵੰਤ ਮਾਨ ਤੇਰੀ ਸੋਚ ਤੇ, ਅਰਵਿੰਦ ਕੇਜਰੀਵਾਲ ਤੇਰੀ ਸੋਚ ਤੇ, Bhagwant Mann ਨੇ ਮੈਨੂੰ ਸਿਹਤ ਮੰਤਰੀ ਬਣਾਇਆ।
ਹੁਣ ਗੱਲ ਕਰਾਂਗੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ, ਜਿਨ੍ਹਾਂ ਨੇ ਇਨਸੂਲਿਨ ਦੇਣ ਦੇ ਲਈ ਰੋਜ਼ ਐਵੀਨਿਊ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ, ਜਿਸ ਤੇ ਸੁਣਵਾਈ ਤੋਂ ਬਾਅਦ ਕੋਰਟ ਦੇ ਵੱਲੋਂ ਸੋਮਵਾਰ ਤੱਕ ਫੈਸਲਾ ਰਾਖਵਾਂ ਰੱਖ ਲਿਆ ਗਿਆ। ਕਥਿਤ ਸ਼ਰਾਬ ਘੁਟਾਲਾ ਮਾਮਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਦਾ ਸਿਹਤ ਨੂੰ ਲੈ ਕੇ ਮਾਮਲਾ ਗਰਮਾਇਆ ਹੋਇਆ ਤੇ ਰੋਜ਼ ਐਵੀਨਿਊ ਕੋਰਟ ਡਾਕਟਰ ਦੇ ਨਾਲ ਕੰਸਲਟ ਕਰਨ ਦੀ ਮੰਗ ਵਾਲੀ ਪਟੀਸ਼ਨ ਤੇ ਸੁਣਵਾਈ ਹੋਈ ਤੇ ਰੋਜ਼ ਐਵੀਨਿਊ ਕੋਰਟ ਦੇ ਵਿੱਚ ਡਾਕਟਰ ਦੇ ਨਾਲ ਕੰਸਲਟ ਕਰਨ ਦੀ ਮੰਗ ਵਾਲੀ ਪਟੀਸ਼ਨ ਤੇ ਸੁਣਵਾਈ ਹੋਈ। ਬੀਤੇ ਦਿਨ ਈਡੀ ਨੇ ਕੋਰਟ ਦੇ ਵਿੱਚ ਦਾਅਵਾ ਕੀਤਾ ਸੀ ਕਿ ਕੇਜਰੀਵਾਲ ਜਾਣਬੁੱਝ ਕੇ ਸ਼ੂਗਰ ਲੈਵਲ ਵਧਾ ਰਹੇ ਨੇ ਤੇ ਜ਼ਮਾਨਤ ਵਾਸਤੇ ਆਧਾਰ ਬਣਾਉਣ ਦੇ ਲਈ ਅੰਬ, ਮਿੱਠੀ ਚਾਹ ਅਤੇ ਮਠਿਆਈ ਖਾ ਰਹੇ ਨੇ। ਈਡੀ ਦੇ ਇਸ ਦਾਅਵੇ ਤੇ ਕੇਜਰੀਵਾਲ ਦੇ ਵਕੀਲ ਨੇ ਜਵਾਬ ਦਾਖਲ ਕੀਤਾ ਤੇ ਕਿਹਾ ਕਿ ਕੇਜਰੀਵਾਲ ਨੂੰ 48 ਵਾਰ ਘਰ ਦਾ ਖਾਣਾ ਭੇਜਿਆ ਗਿਆ ਤੇ ਜਿਸ ਦੇ ਵਿੱਚ ਸਿਰਫ 3 ਵਾਰ ਅੰਬ ਭੇਜੇ ਗਏ, ਜਿਸ ਤੇ ਜੇਲ੍ਹ ਪ੍ਰਸ਼ਾਸਨ ਨੇ ਜਵਾਬ ਦਿੱਤਾ ਤੇ ਕਿਹਾ ਕਿ ਕੇਜਰੀਵਾਲ ਨੂੰ ਘਰ ਦਾ ਬਣਿਆ ਖਾਣਾ ਦੇਣ ਦੇ ਵਿੱਚ ਕੋਈ ਸ਼ਰਤ ਨਹੀਂ ਸੀ, ਉਹ ਫਲ ਜਾਂ ਕੁਝ ਵੀ ਖਾਣ। ਕੇਜਰੀਵਾਲ ਦੇ ਵਕੀਲ ਨੇ ਕਿਹਾ ਕਿ 8 ਅਪ੍ਰੈਲ ਤੋਂ ਬਾਅਦ ਕੇਜਰੀਵਾਲ ਨੂੰ ਅੰਬ ਨਹੀਂ ਭੇਜੇ ਗਏ, ਉਹਨਾਂ ਸਿਰਫ ਇੱਕ ਵਾਰ ਨਰਾਤਿਆਂ ਦੇ ਵਿੱਚ ਪੂੜੀ ਖਾਧੀ, ਜਿਸ ਤੇ ਜੇਲ੍ਹ ਪ੍ਰਸ਼ਾਸਨ ਨੇ ਕਿਹਾ ਕਿ ਕੇਜਰੀਵਾਲ ਡਾਈਟ ਫੋਲੋ ਨਹੀਂ ਕਰ ਰਹੇ। ਏਮਜ਼ ਦੇ ਮੁਤਾਬਿਕ ਉਹਨਾਂ ਨੂੰ ਅੰਬ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਕੇਸ ਦੀ ਸੁਣਵਾਈ ਦੇ ਦੌਰਾਨ ਕੇਜਰੀਵਾਲ ਦੇ ਵਕੀਲ ਨੇ ਕਿਹਾ ਕਿ ਕੇਜਰੀਵਾਲ ਦਾ ਸ਼ੂਗਰ ਲੈਵਲ ਵੱਧ ਰਿਹਾ ਹੈ, ਜਿਸ ਤੇ ਜੇਲ੍ਹ ਪ੍ਰਸ਼ਾਸਨ ਨੇ ਕਿਹਾ ਕਿ ਉਹਨਾਂ ਦਾ ਸ਼ੂਗਰ ਲੈਵਲ ਨਾਰਮਲ ਹੈ ਤੇ ਸਾਰੀਆਂ ਮੈਡੀਕਲ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ।
48 बार जेल के अंदर इनका खाना गया सुबह शाम, उनमें 3 बार जो है एक छोटे कंटेनर में आम गया और ये भी पता नहीं कि खाया ही नहीं खाया, क्योंकि काफी फूड जो बच जाता है वो वापस चला जाता है। और इनका कहना है कि जानबूझ के ये आम खा रहा था ताकि ब्लड शुगर बढ़े और ये बेल का ग्राउंड बने। तो इससे क्या गलत और बात हो सकती है? ईडी का कोई मतलब नहीं था इस बात को अपोज करने के लिए, क्योंकि ये जेल और जो अंडर ट्रायल है उसके बीच की बात है। और इसने बार बार कहा कि मेरे को इंसुलिन चाहिए, मेरे को कंसल्ट करने दिया जाए। जेल कहता मॉनिटर कर रहे हैं इनकी ब्लड शुगर, उनकी अपनी रिपोर्ट के हिसाब से 200 से ऊपर भी वो गई है। मॉनिटर करने का क्या अर्थ होता है?
ਉਧਰ ਸਭ ਦੇ ਵਿਚਾਲੇ ਕੇਜਰੀਵਾਲ ਦੇ ਵਕੀਲ ਨੇ ਈਡੀ ਨੂੰ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕੀਤਾ ਤੇ ਕਿਹਾ ਕਿ ਈਡੀ ਕੇਜਰੀਵਾਲ ਦੇ ਕੇਸ ਨੂੰ ਮੀਡੀਆ ਟ੍ਰਾਇਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਦਕਿ ਕੇਜਰੀਵਾਲ ਤਾਂ ਸਿਰਫ 15 ਮਿੰਟ ਵੀਡੀਓ ਕਾਨਫਰੰਸਿੰਗ ਦੀ ਮੰਗ ਕਰ ਰਹੇ ਨੇ, ਜਿਸ ਤੇ ਈਡੀ ਨੇ ਜਵਾਬ ਦਿੱਤਾ ਤੇ ਕਿਹਾ ਕਿ ਕੇਜਰੀਵਾਲ ਦੇ ਵੱਲੋਂ ਲੀਗਲ ਮੁਲਾਕਾਤਾਂ ਦੀ ਗਲਤ ਵਰਤੋਂ ਕੀਤੀ ਗਈ ਹੈ। ਕੋਰਟ ਦੇ ਵਿੱਚ ਈਡੀ ਨੇ ਕਿਹਾ ਕਿ ਏਮਜ਼ ਦੇ ਡਾਕਟਰ ਨੂੰ ਕੇਜਰੀਵਾਲ ਦੀ ਸਿਹਤ ਦੀ ਜਾਂਚ ਕਰਨ ਦਿੱਤੀ ਜਾਵੇ, ਜਿਸ ਤੇ ਕੇਜਰੀਵਾਲ ਦੇ ਵਕੀਲ ਨੇ ਕਿਹਾ ਕਿ ਸਾਨੂੰ ਈਡੀ ਦੀ ਸਲਾਹ ਦੀ ਲੋੜ ਨਹੀਂ ਹੈ, ਕੇਜਰੀਵਾਲ ਨੂੰ 3 ਵਾਰ ਚੈੱਕ ਕਰਕੇ ਖਾਣਾ ਦਿੱਤਾ ਜਾਂਦਾ ਹੈ। ਕੋਰਟ ਨੇ ਸਾਰੀਆਂ ਧਿਰਾਂ ਦੀਆਂ ਦਲੀਲਾਂ ਸੁਣੀਆਂ ਤੇ ਕਿਹਾ ਕਿ ਮੈਡੀਕਲ ਬੋਰਡ ਦੇਖੇ ਕਿ ਕੇਜਰੀਵਾਲ ਨੂੰ ਕਿਸ ਚੀਜ਼ ਦੀ ਲੋੜ ਹੈ। ਉਧਰ ਇਸ ਦੇ ਨਾਲ ਹੀ ਕੋਰਟ ਨੇ ਡਾਕਟਰ ਦੇ ਨਾਲ ਕੰਸਲਟ ਕਰਨ ਵਾਲੀ ਪਟੀਸ਼ਨ ਤੇ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ, ਜਿਸ ਨੂੰ ਸੋਮਵਾਰ ਸੁਣਾਇਆ ਜਾਵੇਗਾ। Bureau report, news 18 Punjab.